ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ, ਪ੍ਰਭਾਰੀ ਹਿਮਾਚਲ ਪ੍ਰਦੇਸ਼। ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਅੰਤਰਰਾਸ਼ਟਰੀ ਜਲ ਦਿਵਸ ਹੈ। ਆਓ ਪ੍ਰਣ ਕਰੀਏ ਕਿ ਦੁਨੀਆ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ, ਉਹਦੇ ਲਈ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰੀਏ। ਮੈਂ ਇੱਕ ਪ੍ਰਯਾਸ ਕੀਤਾ ਸੀ ਕਿ ਸ਼ਤਾਬਦੀ ਵਿੱਚ ਇੱਕ ਲੀਟਰ ਪਾਣੀ ਦੀ ਬੋਤਲ ਸਪਲਾਈ ਹੁੰਦੀ ਸੀ। ਜਦੋਂ ਮੈਂ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਇਕੱਲਾ ਸਿਪ ਕਰਕੇ ਹੀ ਛੱਡ ਦਿੰਦੇ ਸੀ ਜਾਂ ਬੋਤਲ ਛੱਡ ਜਾਂਦੇ ਸੀ, ਤਾਂ ਮੈਂ ਇਹ ਇਸ਼ੂ ਰੇਲਵੇ ਮੰਤਰੀ, ਜਲ ਸੰਸਾਧਨ ਮੰਤਰੀ ਨਾਲ ਰੇਜ਼ ਕੀਤਾ ਤੇ ਖੁਸ਼ੀ ਹੈ ਕਿ ਕਾਫੀ ਲੰਬੀ ਲੜਾਈ ਤੋਂ ਬਾਅਦ ਉਹ ਪਾਣੀ ਦੀ ਬੋਤਲ ਅੱਧਾ ਲੀਟਰ ਹੋ ਗਈ ਹੈ। ਇਸੇ ਤਰ੍ਹਾਂ ਬੰਦੇ ਭਾਰਤ ਦੇ ਵਿੱਚ ਵੀ ਇੱਕ ਲੀਟਰ ਪਾਣੀ ਦੀ ਬੋਤਲ ਸਪਲਾਈ ਕੀਤੀ ਜਾਂਦੀ ਸੀ। ਇਹ ਵੀ ਮੈਂ ਰੇਲ ਮੰਤਰੀ ਜੀ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਜਲਦੀ ਫੈਸਲਾ ਲੈਂਦੇ ਹੋਏ ਉੱਥੇ ਵੀ ਅੱਧਾ ਲੀਟਰ ਪਾਣੀ ਜਿਹੜਾ ਹੈ ਉਹ ਬੋਤਲ ਸਪਲਾਈ ਕਰਨੀ ਸ਼ੁਰੂ ਕੀਤੀ ਹੈ। ਤਾਂ ਛੋਟੀ ਛੋਟੀਆਂ ਗੱਲਾਂ ਨਾਲ ਅਸੀਂ ਦੁਨੀਆ ਦਾ ਬਹੁਤ ਬੜਾ ਭਲਾ ਕਰ ਸਕਦੇ ਹਾਂ। ਆਓ ਰਲ ਕੇ ਕਸਮ ਖਾਈਏ ਕਿ ਅਸੀਂ ਰੋਜ਼ ਘੱਟ ਤੋਂ ਘੱਟ ਇੱਕ ਲੀਟਰ ਪਾਣੀ ਬਚਾਉਣ ਦੀ ਕਸਮ ਖਾਈਏ। ਜਦੋਂ ਅਸੀਂ ਸੰਵੇਦਨਸ਼ੀਲ ਹੋ ਜਾਵਾਂਗੇ ਤਾਂ ਤੁਸੀਂ ਆਪਣੇ ਆਪ ਰਸਤੇ ਲੱਭ ਲਓਗੇ, ਜਦੋਂ ਅਸੀਂ ਪਾਣੀ ਬਚਾ ਕੇ ਇਸ ਦੁਨੀਆ ਦੇ ਆਉਣ ਵਾਲੇ ਸੰਕਟ ਨੂੰ ਹੱਲ ਕਰ ਸਕਾਂਗੇ। ਇੰਨੀ ਬੇਨਤੀ ਕਰਦੇ ਹੋਏ ਜੈ ਹਿੰਦ।